ਹਾਂ,
ਪੱਖੇ ਲੱਗੇ ਹੋਏ ਆ, ਦਵਾਈਆਂ ਮਿਲਦੀਆਂ, ਰੋਟੀਆਂ ਮਿਲਦੀਆਂ।
ਨਜ਼ਾਰੇ ਆ ਪੂਰੇ, ਆਨੰਦ ਆ ਨਾ, ਮਹਾਮਾਈ ਦੀ ਕਿਰਪਾ।
ਦੁੱਖ ਮੇਰੇ ਵੀ ਜੇ ਦੇਵੇਂਗੀ ਤੂੰ ਘੱਟ ਮਾਂ।
ਦੇਖੋ ਜੀ, ਸਿਆਣਿਆਂ ਦਾ ਆਸ਼ੀਰਵਾਦ ਚਾਹੀਦਾ ਜੀ, ਹਨਾ ਜੀ। ਚਲੋ ਵਧੀਆ, ਦਰਸ਼ਨ ਵਧੀਆ ਹੋ ਗਏ ਮਾਂ ਜੀ। ਤੁਰ ਕੇ ਗਏ ਸੀ ਜਾਂ ਗੱਡੀ 'ਚ ਗਏ ਸੀਗੇ?
ਨਹੀਂ, ਤੁਰ ਕੇ ਗਏ।
ਤੁਰ ਕੇ ਗਏ ਸੀ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਦਰਸ਼ਨ ਹੋਇਆ ਸਾਨੂੰ।
ਸਾਰੀ ਫੈਮਿਲੀ ਹੁੰਦੀ ਆ।
ਬਿਲਕੁਲ ਜੀ ਬਿਲਕੁਲ, ਫੈਮਿਲੀ ਵਾਂਗੂ ਇੰਜੋਇਮੈਂਟ ਬਹੁਤ ਵਧੀਆ ਹੋ ਰਿਹਾ ਜੀ।
ਜੈ ਮਾਤਾ ਦੀ। ਹਾਂਜੀ।
ਪਿੰਡ ਜੀ ਭਾਮ ਦੇ ਕੋਲ।
ਭਾਮ ਦੇ ਕੋਲ, ਜੱਲੋਵਾਲ, ਖਨੂਰ, ਭਾਮ, ਹਾਲਟਾ ਬਡਲਾ, ਬੋਹਣ ਪੱਟੀ।
ਹਾਂਜੀ ਹਾਂਜੀ, ਸਾਰੇ ਸਾਡੇ ਕੋਲੇ ਹੀ ਆ ਜੀ।
ਮਾਤਾ ਦੇ ਦਰ ਤੇ ਆਏ ਸੀ, ਰੀਝਾਂ ਨਾਲ ਭਜਨ ਗਾਏ ਸੀ।
ਆਹਾ।
ਮਾਤਾ ਦੇ ਦਰ ਤੇ ਆਏ ਸੀ, ਰੀਝਾਂ ਨਾਲ ਭਜਨ ਗਾਏ ਸੀ।
ਮਾਏ ਮੇਰੀਏ ਕੋਲ ਹੋਵੇਂ ਤੇ ਮੈਂ ਦੁੱਖ ਸਾਰੇ ਫੋਲਾਂ ਕੇ।
ਇਹ ਆ ਜੀ ਪਾਮੜਾ ਮੋੜ ਤੇ ਆ ਦੋ ਪੰਡਾਲ ਲੱਗੇ, ਦੋਨੇ ਹੁਸ਼ਿਆਰਪੁਰੀਆਂ ਦੇ। ਇੱਕ ਪਾਸੇ ਡਾਕਟਰ ਬਹਿੰਦੇ ਆ ਤੇ ਨਾਲ ਬਹਿੰਦੇ ਆ ਰਹਿਣ ਨੂੰ ਨਾ ਉਹਨਾਂ ਦੇ, ਤੇ ਇੱਧਰ ਬਣਾਇਆ ਭਵਨ ਤੇ ਇੱਧਰ ਚੱਲਦਾ ਲੰਗਰ। ਤੇ ਭਵਨ ਬਹੁਤ ਪਿਆਰਾ ਆ। ਮੈਂ ਦੋ ਵਾਰੀ ਲੰਘ ਗਿਆ ਸੀ, ਫਿਰ ਜਾਂਦੀ ਵਾਰ ਵੀ ਰੁਕਣ ਨੂੰ ਕਰਦਾ ਸੀ, ਪਰ ਹੁਣ ਮੈਂ ਕਿਹਾ ਯਾਰ ਰੁਕ ਕੇ ਜਾਣਾ ਨਾ। ਤੇ ਤੁਸੀਂ ਵੀ ਕਰੋ ਦਰਸ਼ਨ ਭਵਨ ਦੇ, ਬਹੁਤ ਹੀ ਪਿਆਰਾ ਭਵਨ ਹੈ ਨਾ। ਜੈ ਮਾਤਾ ਦੀ, ਜੈ ਜੈ। ਪੰਡਾਲ ਬਹੁਤ ਵੱਡਾ ਆ ਇਹਨਾਂ ਦਾ ਵੀ ਨਾ। ਤੇ ਇਸ ਪੰਡਾਲ ਦੇ ਵਿੱਚ ਫੁਲਕਾ ਛਕਾਉਣ ਨੂੰ, ਲੰਗਰ ਛਕਾਉਣ ਲਈ ਇਹਨਾਂ ਨੇ ਇਹ ਪੰਡਾਲ ਰੱਖਿਆ ਆ। ਤੇ ਦੂਸਰਾ ਜਿਹੜਾ ਦੂਸਰਾ ਪੰਡਾਲ ਆ, ਨਾਲ ਨਾਲ ਹੀ ਆ ਦੋਨੇ ਪੰਡਾਲ ਨਾ, ਤੇ ਉਹਦੇ ਵਿੱਚ ਡਾਕਟਰ ਤੇ ਨਾਲ ਰਹਿਣ ਲਈ, ਰਿਹਾਇਸ਼ ਲਈ, ਕਿਸੇ ਸੰਗਤ ਨੇ ਰੁਕਣਾ ਹੋਵੇ ਤਾਂ ਰੁਕਣ ਲਈ ਹੈ ਨਾ। ਤੇ ਇੱਕ ਚੀਜ਼ ਦੇਖੀ ਹੈ ਨਾ ਮੇਲਿਆਂ ਦੇ ਵਿੱਚ, ਲੰਗਰਾਂ ਦੇ ਵਿੱਚ, ਬਈ ਸੰਗਤਾਂ ਲਈ ਬਹੁਤ ਪੁਖਤਾ ਪ੍ਰਬੰਧ ਕੀਤੇ ਹੁੰਦੇ। ਜਿੱਦਾਂ ਇੰਨੀ ਗਰਮੀ ਸੀਗੀ ਤੇ ਏਡੇ ਵੱਡੇ ਵੱਡੇ ਜਿਹੜੇ ਵੱਡੇ ਕੂਲਰ ਅੱਜ ਕੱਲ੍ਹ ਪਾਣੀ ਵਾਲੇ ਚੱਲਦੇ ਆ, ਤੇ ਉਹ ਰੱਖੇ ਹੋਏ, ਜਦੋਂ ਤੁਸੀਂ ਮੂਹਰੇ ਖੜੇ ਹੋ ਜਾਂਦੇ ਤਾਂ ਗਰਮੀ ਦਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਨਾ। ਚਲੋ ਹੁਣ ਤਾਂ ਮੌਸਮ ਥੋੜਾ ਜਿਹਾ ਮੀਂਹ ਪੈ ਗਿਆ ਸੀਗਾ ਤੇ ਮੌਸਮ ਠੰਡਾ ਹੋ ਗਿਆ ਸੀ, ਪਰ ਉਦਾਂ ਗਰਮੀ ਬਹੁਤ ਸੀਗੀ ਨਾ। ਤੇ ਜਦੋਂ ਗਰਮੀ ਸੀ ਤਾਂ ਫਿਰ ਜਿਹੜੇ ਕੂਲਰ ਸੀ, ਕੂਲਰਾਂ ਨੇ ਬਹੁਤ ਠੰਡਕ ਬਚਾਈ ਸੰਗਤਾਂ ਨੂੰ ਤੇ ਗਰਮੀ ਦਾ ਅਹਿਸਾਸ ਨਹੀਂ ਹੋਣ ਦਿੱਤਾ ਨਾ। ਤੇ ਜੈ ਮਾਤਾ ਦੀ, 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 ਜੈ ਮਾਤਾ ਦੀ। ਤੇ ਸੰਗਤਾਂ ਅਰਮਾ- ਆਰਾਮ ਵੀ ਫਰਮਾ ਰਹੀਆਂ ਸੰਗਤਾਂ, ਤੇ ਨਾਲ ਦੀ ਨਾਲ ਲੰਗਰ ਛਕ ਰਹੀਆਂ ਆ, ਤੇ ਨਾਲ ਚਾਹ ਦੇ ਪਿਆਲੇ ਨਾ।
ਭਵਨ ਦੇ ਦਰਸ਼ਨ ਕੀਤੇ ਤੇ ਇਹਦੇ ਬਿਲਕੁਲ ਸਾਹਮਣੇ ਦੂਸਰਾ ਲੱਗਾ ਆ ਇੱਧਰ ਪੰਡਾਲ ਨਾ, ਜੈ ਸ਼ਿਵ ਸ਼ੰਕਰ ਸੇਵਾ ਦਲ ਰਜਿਸਟਰਡ ਹੁਸ਼ਿਆਰਪੁਰ ਨਾ। ਤੇ ਆਜੋ ਚੱਲਦੇ ਆ ਅੰਦਰ ਤੇ ਦਰਸ਼ਨ ਕਰਦੇ ਆ। ਤੇ ਇੱਧਰਲੀ ਸਾਈਡ ਸੰਗਤਾਂ ਦੇ ਰਹਿਣ ਨੂੰ ਪੁਖਤਾ ਪ੍ਰਬੰਧ ਕੀਤੇ ਹੋਏ, ਪੱਖੇ ਵੱਡੇ ਲੱਗੇ ਹੋਏ ਆ, ਫਰਾਟੇ, ਤੇ ਨਾਲ ਆ ਬੈੱਡ ਵੀ ਬਣਾਏ ਹੋਏ ਨਾ।
ਹਾਂਜੀ ਹਾਂਜੀ।
ਤੇ ਹਾਂਜੀ, ਜੈ ਮਾਤਾ ਦੀ ਜੀ। ਦਰਸ਼ਨ ਕਰਿਆਂਗੇ ਕਰਨੇ ਆ ਅਜੇ?
ਨਹੀਂ ਜੀ, ਕਰੇ ਆਏ ਅਸੀਂ, ਬਹੁਤ ਸੋਹਣੇ ਕਰਕੇ ਆਏ ਹੈ, ਬਹੁਤ ਸੋਹਣਾ ਹੈ, ਬਹੁਤ ਸੋਹਣਾ।
ਕਰਿਆ ਆ। ਕਿੱਦਾਂ ਇੱਥੇ ਬੈਠ ਰਹੇ, ਕਿੱਦਾਂ ਦਾ ਲੱਗ ਰਿਹਾ ਆ? ਹਾਂ, ਹਾਂ,
ਪੱਖੇ ਲੱਗੇ ਹੋਏ ਆ, ਦਵਾਈਆਂ ਮਿਲਦੀਆਂ, ਰੋਟੀਆਂ ਮਿਲਦੀਆਂ ਆ, ਨਜ਼ਾਰੇ ਆ।
ਨਜ਼ਾਰੇ ਆ ਪੂਰੇ, ਆਨੰਦ ਆ ਨਾ, ਮਹਾਮਾਈ ਦੀ ਕਿਰਪਾ ਪੂਰੀ।
ਖਿ- ਖਿੱਲਾਂ ਵੀ ਖਾਂਦੇ ਆ, ਠੰਡ ਦੇ ਘਲਾਣੇ ਖਿੱਲਾਂ ਸਭ ਖਾਂਦੇ।
ਹਾਂਜੀ, ਸਹੀ ਆ, ਸਹੀ ਆ, ਗੁੱਡ।
ਤੁਹਾਡੇ ਆਸਰੇ ਨਾਲ ਸਭ।
ਅਰੇ ਇਹ ਉਹ ਮਹਾਮਾਈ ਦਾ ਆਸਰਾ ਜੀ, ਉਹਦੀ ਕਿਰਪਾ ਆ, ਉਹਦੀ ਕਿਰਪਾ। ਹਾਂਜੀ ਹਾਂਜੀ।
ਵੀ ਆ ਬੇਟੇ, ਤੁਹਾਡੀ ਵੀ ਆ।
ਆਏ, ਦੇਖੋ ਜੀ, ਸਿਆਣਿਆਂ ਦਾ ਆਸ਼ੀਰਵਾਦ ਚਾਹੀਦਾ ਜੀ, ਹਨਾ ਜੀ। ਹਾਂਜੀ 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 ਹਾਂਜੀ। ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕੀ ਹਾਲ ਆਂਟੀ ਜੀ? ਦਰਸ਼ਨ ਕਰਿਆ ਏ?
ਹਾਂਜੀ ਕਰ।
ਲੱਗਿਆ ਹੋਇਆ ਮੜਾ ਸਪੈਸ਼ਲ ਤੁਹਾਨੂੰ ਮਿਲਣ ਆਇਆ ਆ।
ਅੱਛਾ ਜੀ।
ਮੈਂ ਕਿਹਾ ਦਰਸ਼ਨ ਕਰਿਆ ਆ, ਕਿੱਦਾਂ ਇੱਥੇ ਤੁਹਾਨੂੰ ਘਰ ਵਰਗਾ ਆਰਾਮ ਮਿਲਦਾ ਪਿਆ, ਕਿੱਦਾਂ ਕਿੱਦਾਂ ਲੱਗ ਰਿਹਾ ਆ?
ਹਾਂਜੀ ਕਰ। ਹਾਂਜੀ, ਨਹੀਂ, ਘਰ ਵਾਂਗੂ ਹੀ ਮਿਲਦਾ ਜੀ।
ਹਨਾ, ਆਨੰਦ ਆ ਰਿਹਾ ਪੂਰਾ, ਮਹਾਮਾਈ ਦੀ ਕਿਰਪਾ ਹੈ ਨਾ ਪੂਰੀ।
ਹਾਂਜੀ ਹਾਂਜੀ, ਪੂਰੀ ਕਿਰਪਾ।
ਚਲੋ ਵਧੀਆ, ਦਰਸ਼ਨ ਵਧੀਆ ਹੋ ਗਏ ਮਾਂ ਜੀ।
ਹਾਂ, ਬਹੁਤ ਵਧੀਆ।
ਤੁਰ ਕੇ ਗਏ ਸੀ ਜਾਂ ਗੱਡੀ 'ਚ ਗਏ ਸੀਗੇ?
ਨਹੀਂ, ਤੁਰ ਕੇ ਗਏ।
ਤੁਰ ਕੇ ਗਏ ਸੀ।
ਹਾਂਜੀ।
ਕਿੰਨੀ ਉਮਰ ਤੁਹਾਡੀ ਆਂਟੀ?
ਨਹੀਂ, ਚੜ੍ਹ ਕੇ ਵੀ ਗਏ ਆ ਹਨਾ ਬੱਚਾ, ਚੜ੍ਹ ਕੇ ਵੀ।
ਹਾਂ, ਜ਼ਿਆਦਾ ਪੈਦਲ ਗਏ ਨਾ।
ਹਾਂ, ਆਉਂਦੇ ਵੀ ਥੋੜਾ ਚੜ੍ਹ ਕੇ ਵੀ ਆਏ।
ਚਲੋ ਬਹੁਤ ਬਹੁਤ ਵਧੀਆ, ਬਹੁਤ ਵਧੀਆ ਆਂਟੀ ਜੀ, ਬਹੁਤ ਵਧੀਆ। ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ।
ਹਲੋ, ਜੈ ਮਾਤਾ ਦੀ। ਕੀ ਹਾਲ ਆ ਭਾਜੀ?
ਵਧੀਆ ਭਾਈ, ਵਧੀਆ ਸਰ, ਵਧੀਆ, ਫਸਟ ਕਲਾਸ ਜੀ।
ਠੀਕ ਹੋ?
ਜੈ ਮਾਤਾ।
ਕਿੱਥੋਂ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ। ਕਿੱਦਾਂ ਲੱਗ ਰਿਹਾ?
ਹਾਂਜੀ, ਜੈ ਮਾਤਾ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਦਰਸ਼ਨ ਹੋਇਆ ਸਾਨੂੰ।
ਜਿੱਦਾਂ ਲੱਗਦਾ ਸਾਰੀ ਫੈਮਿਲੀ ਹੁੰਦੀ ਆ।
ਬਿਲਕੁਲ ਜੀ, ਬਿਲਕੁਲ, ਫੈਮਿਲੀ ਵਾਂਗੂ ਇੰਜੋਇਮੈਂਟ ਬਹੁਤ ਵਧੀਆ ਹੋ ਰਿਹਾ ਜੀ।
ਹਾਂ, ਇੰਜੋਇਮੈਂਟ ਵੀ ਆ ਇੱਕ ਉਹਦਾ ਗੁਣਗਾਨ ਵੀ ਕਹਿ ਲਓ।
ਜੈ ਮਾ- ਹਾਂਜੀ, ਇੱਕ ਉਹਦਾ ਗੁਣਗਾਨ, ਬਿਲਕੁਲ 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 ਜੀ, ਬਿਲਕੁਲ।
ਹਾਂ, ਤੇ ਇਹ ਆਪਣੇ ਇੱਥੇ ਹੀ ਆ ਪੰਜਾਬ 'ਚ, ਦੁਆਬੇ 'ਚ।
ਬਿਲਕੁਲ ਜੀ, ਬਿਲਕੁਲ, ਪੰਜਾਬ 'ਚ ਹੀ ਆ, ਹੋਰ ਪਾਸੇ ਨਹੀਂ ਆਈ, ਪੰਜਾਬ 'ਚ ਹੀ ਇਹੋ ਜਿਹੀਆਂ ਰੌਣਕਾਂ ਲੱਗਦੀਆਂ ਜੀ।
ਯਸ ਯਸ ਯਸ, ਬਿਲਕੁਲ।
ਬਿਲਕੁਲ ਸਰ।
ਹੋਰ ਠੀਕ ਆ ਭਾਜੀ?
ਹਾਂਜੀ, ਜੈ ਮਾਤਾ ਦੀ।
ਓਕੇ, ਜੈ ਮਾਤਾ ਦੀ। ਹਾਂਜੀ, ਜੈ ਮਾਤਾ ਦੀ। ਹਾਂਜੀ ਹਾਂਜੀ ਭਾਜੀ, ਸਿੰਘ ਸਾਹਿਬ ਕਿੱਦਾਂ? ਆਜੋ ਲਾਗੇ ਨੂੰ ਯਾਰ, ਕੀ ਗੱਲ ਤੇ ਦੂਰ ਦੂਰ ਹੋਈ, ਏਦਾਂ ਥੋੜੀ ਹੁੰਦੀ ਆ ਯਾਰ। ਉਹ ਜਿੱਦਾਂ ਜਿੱਦਾਂ ਮੈਂ ਲਾਗੇ ਨੂੰ ਹੁੰਦਾ, ਬਾਈ ਪਿੱਛੇ ਨੂੰ ਹੋਈ। ਲਾਗੇ ਆਜੋ। ਹਾਂਜੀ, ਤੇ ਕਿਹੜੀ ਜਗ੍ਹਾ ਤੋਂ ਭਾਜੀ?
ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਦੀ। ਮੇਰਾ ਲੋਕਲ ਹੀ ਆ ਆਪਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਮੈਂ ਵੀ ਸਿੰਘ ਸਾਹਿਬ ਹੀ ਪੜ੍ਹਿਆ ਹੋਇਆ।
ਠੀਕ ਹੈ ਜੀ।
ਕਿਹੜਾ ਮਹੱਲਾ?
ਸਾਡਾ ਪਿੰਡ ਆ ਜੀ ਖੇੜਾ ਪਿੰਡ ਆ ਜੀ, ਭਾਮ ਦੇ ਕੋਲ।
ਕਿਹੜਾ? ਭਾਮ ਦੇ ਕੋਲ, ਜੱਲੋਵਾਲ, ਖਨੂਰ, ਭਾਮ, ਹਾਲਟਾ ਬਡਲਾ, ਬੋਹਣ ਪੱਟੀ
ਹਾਂਜੀ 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 ਹਾਂਜੀ, ਸਾਰੇ ਸਾਡੇ ਕੋਲੇ ਹੀ ਆ ਜੀ।
ਸਾਡੇ ਕੋਲੇ ਹੈ ਸਾਰੇ।
ਕੋਲੇ ਹੀ ਆ ਨਾ।
ਹਾਂਜੀ ਹਾਂਜੀ।
ਬਹੁਤ ਘੁੰਮਿਆ ਮੈਂ ਉਧਰ, ਛੋਟਾ ਹੁੰਦਾ ਰਿਸ਼ਤੇਦਾਰੀ ਬਹੁਤ ਆ।
ਅੱਛਾ ਜੀ।
ਚਲੋ ਬਹੁਤ ਵਧੀਆ। ਤੇ ਦਰਸ਼ਨ ਕਰੇ,
ਹਾਂਜੀ, ਕਰਿਆ ਜੀ।
ਹਾਂਜੀ ਹਾਂਜੀ, ਕਰੇ।
ਕਿੱਦਾਂ ਲੱਗਾ?
ਬਹੁਤ ਵਧੀਆ ਜੀ,
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਦਰਸ਼ਨ ਹੋਏ
ਆਨੰਦ ਆਇਆ ਪੂਰਾ?
ਪੂਰਾ
ਹਾਂਜੀ, ਪੂਰਾ ਜੀ
ਅੱਛਾ,
ਆਨੰਦ ਆਇਆ।
ਪੂਰਾ।
ਆ ਜਿਹੜਾ ਮਾਹੌਲ ਆ ਭਾਜੀ, ਇਹਦੇ ਬਾਰੇ ਦੱਸੋ। ਆ ਫੜੋ ਫੜੋ ਫੜੋ, ਮਾਈਕ ਫੜ ਲਓ।
ਇਹ ਬਹੁਤ ਉਹ ਭਾਈ ਵਧੀਆ। ਹਾਂਜੀ
ਆਪਣੀ ਫੈਮਿਲੀ ਵਾਂਗੂ ਆ ਜੀ ਸਾਰੇ ਹੀ। ਹਾਂਜੀ
ਹਾਂ, ਉਹ ਹਰ ਕੋਈ ਜਾਣਨ ਦਾ ਮੌਕਾ
ਹਾਂਜੀ
ਹਾਂਜੀ ਹਾਂਜੀ ਹਾਂਜੀ
ਮਿਲਦਾ।
ਹਾਂਜੀ, ਵਧੀਆ ਮਿਲਦੇ ਜੀ ਸਾਰੇ।
ਹਾਂਜੀ, ਇੱਕ ਦੂਜੇ ਨਾਲ ਜਾਣ ਪਛਾਣ ਵੀ ਹੋ ਜਾਂਦੀ ਆ, ਬਾਕੀ ਇੰਜੋਇਮੈਂਟ ਵੀ ਆਪਣਾ ਹੋ ਜਾਂਦਾ।
ਹਾਂਜੀ ਹਾਂਜੀ,
ਹਾਂਜੀ, ਵਧੀਆ, ਹਾਂਜੀ।
ਨਾਲੇ ਦਰਸ਼ਨ ਵਧੀਆ ਹੋ ਜਾਂਦੇ ਆ ਜੀ।
ਚਲੋ ਬਹੁਤ ਵਧੀਆ ਵੀਰਾ ਜੀ। ਪੈਰ ਤੇ ਕੀ ਗੱਲ ਹੋਈ?
ਮੈਂ ਤੇ ਬਸ ਤੁਰ ਕੇ ਤੁਰ ਕੇ ਆਉਂਦੇ ਜੀ ਇੱਧਰ ਹਾਂਜੀ।
ਅੱਛਾ, ਪੈਦਲ ਗਏ ਸੀ ਨਾ?
ਪੈਦਲ ਗਏ ਸੀ, ਉਹ ਗਿੱਟੇ ਗੁੱਟੇ ਸੁੱਜ ਗਏ ਹੋਏ ਜੀ।
ਪੈਦਲ
ਪੈਦਲ ਜਾਂਦੇ ਆ, ਆਉਂਦੇ ਵੀ ਪੈਦਲ ਹੀ ਆ?
ਹਾਂਜੀ ਹਾਂਜੀ, ਆਉਂਦੇ ਪੈਦਲ ਜੀ।
ਪੈਦਲ ਹੀ ਆਉਂਦੇ ਪੈਦਲ ਹੀ ਆ ਜੀ, ਹਾਂਜੀ।
ਚਲੋ ਬਹੁਤ ਵਧੀਆ ਵੀਰਾ ਜੀ, ਬਹੁਤ ਵਧੀਆ। ਹਾਂਜੀ, ਠੀਕ ਹੋ? ਬਸ ਸਤਿ ਸ਼੍ਰੀ ਅਕਾਲ। ਜੈ ਮਾਤਾ ਦੀ ਜੀ, ਕੀ ਹਾਲ ਹੈ? ਠੀਕ ਹੋ ਜੀ? ਕਿੱਦਾਂ ਲੱਗ ਰਿਹਾ? ਠੀਕ ਹੋ? ਆਨੰਦ ਆ ਰਿਹਾ ਪੂਰਾ? ਵਧੀਆ। ਆ ਜਾ, ਆ ਜਾ। ਤੇ ਹਾਂਜੀ, ਜੈ ਮਾਤਾ ਦੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਠੀਕ ਹੋ?
ਹਾਂਜੀ, ਅਸੀਂ ਕਪੂਰਥਲੇ ਤੋਂ ਆਏ, ਪਿੰਡ ਆਰੀਆਂਵਾਲ ਤੋਂ। ਹਾਂਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗ ਰਿਹਾ? ਪੈਦਲ ਗਏ ਤੇ ਪੈਦਲ ਆਏ, ਔਰ ਰਾਹ ਦੇ ਵਿੱਚ ਜਿਹੜਾ ਆ ਆਨੰਦ ਆਉਂਦਾ ਨਾ ਘਰ ਵਰਗਾ, ਐਨ ਥਕਾਵਟ ਉਤਰ ਜਾਂਦੀ ਹੈ ਨਾ ਭਾਜੀ।
ਪੈਦਲ ਗਏ, ਪੈਦਲ ਆਏ ਜੀ। ਹਾਂਜੀ, ਆਹ ਨਹੀਂ ਮਿਲਦਾ ਜੀ। ਹਾਂਜੀ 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 ਅਸੀਂ ਕਪੂਰਥਲੇ ਤੋਂ ਆਏ ਹਾਂ, ਪਿੰਡ ਆਰੀਆਂ ਵਾਲਾ, ਪਿੰਡ ਆਰੀਆਂ ਵਾਲਾ ਕਪੂਰਥਲਾ।
ਚਲੋ ਬਹੁਤ, ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਹਾਂਜੀ ਵੀਰਾ ਜੀ, ਕਿੱਦਾਂ? ਜੈ ਮਾਤਾ ਦੀ, ਠੀਕ ਹੋ ਯਾਰ?
ਕੁਛ ਇਹ
ਮਾਤਾ ਮਾਤਾ ਦਾ ਭਜਨ, ਉਹਦੇ ਉਹ ਉਹ ਉਹ- ਉਹਦੇ ਨਾਲ ਤਾੜੀ
ਮਾਤਾ ਦਾ ਭਜਨ, ਮਾਤਾ ਦਾ ਭਜਨ।
ਭਜਨ ਜਾਂ ਛੋਟਾ ਜਿਹਾ ਸ਼ੇਰ।
ਜੋ ਐ you ਵਿਸ਼।
ਮਾਤਾ ਦੇ ਦਰ ਤੇ ਆਏ ਸੀ, ਰੀਝਾਂ ਨਾਲ ਭਜਨ ਗਾਏ ਸੀ।
ਆਹਾ ਹਾ,
ਮਾਤਾ ਦੇ ਦਰ ਤੇ ਆਏ ਸੀ, ਰੀਝਾਂ ਨਾਲ ਭਜਨ ਗਾਏ ਸੀ। ਹਰ ਥਾਂ ਤੇ ਮਾਤਾ ਦੇ ਨੂੰ ਬਚਾਇਆ, ਪਰ ਦਰ ਤੋਂ ਦਰ ਤੋਂ ਖਾਲੀ ਕੋਈ ਨਹੀਂ ਆਇਆ।
ਕੀ ਬਾਤ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਵੀਰਾ ਜੀ,
ਹਾਂ, ਥੋੜਾ ਜਿਹਾ ਤੁਹਾਨੂੰ ਬੋਲ ਸਾਚੇ ਦਰਬਾਰ ਕੀ ਜੈ।
ਆਵੇ ਉਹ ਅੱਡਾ ਆਵੇ।
ਮੈਨੂੰ ਨਹੀਂ ਸੁਣਿਆ। ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਬੋਲੋ, ਜ਼ੋਰ ਸੇ ਬੋਲੋ, ਜੈ ਮਾਤਾ ਦੀ, ਜੈ ਮਾਤਾ ਦੀ। ਤੁਸੀਂ ਵੀ ਬੋਲੋ, ਤੁਸੀਂ ਵੀ ਬੋਲੋ। ਮੈਨੂੰ ਨਹੀਂ ਸੁਣਿਆ। ਸਾਰੇ ਬੋਲੋ, ਉੱਠ ਕੇ ਬੋਲੋ, ਉੱਠ ਕੇ ਬੋਲੋ, ਸਾਰੇ ਬੋਲੋ, ਸਾ ਮਾਤਾ ਦੀ। ਬੋਲ ਸਾਚੇ ਦਰਬਾਰ ਕੀ ਜੈ, ਜੈ।
ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਵਧੀਆ ਲੱਗਾ ਵੀਰਾ ਜੀ ਤੁਹਾਨੂੰ ਮਿਲ। ਕਿਹੜੀ ਜਗ੍ਹਾ ਤੋਂ ਆਪਾਂ?
ਬਿਆਸ ਤੋਂ, ਬਿਆਸ ਵਜ਼ੀਰ ਪੁੱਲਰ, ਤਰਨ ਤਾਰਨ ਤੋਂ।
ਬਿਆਸ ਤੋਂ, ਤਰਨ ਤਾਰਨ ਤੋਂ। ਕੀ ਬਾਤ ਹੈ, ਬਹੁਤ ਵਧੀਆ ਵੀਰਾ ਜੀ, Thank you ਜੀ।
ਹੋਰ ਸੁਣਾਓ? ਧੰਨਵਾਦ ਜੀ।
ਬੋਲੋ ਬੋਲੋ।
ਜੈ ਮਾਤਾ ਦੀ। ਅਸੀਂ ਭਾਜੀ ਵੀਹ ਸਾਲ ਹੋ ਗਏ ਸਾਨੂੰ ਤੁਰ ਕੇ ਆਉਂਦਿਆਂ ਨੂੰ।
ਜੈ ਮਾਤਾ ਦੀ। ਅੱਛਾ ਜੀ,
ਹਾਂਜੀ, ਸੰਗਤ ਸਾਡੀ ਬਹੁਤ ਸੀ, ਪੰਜਾਹ ਤੋਂ ਪੰਜਾਹ ਸੱਠ ਬੰਦੇ ਹੁੰਦੇ ਸੀਗੇ।
ਅੱਛਾ ਜੀ,
ਜਿਹਦੇ ਹੁਣ ਬੱਚੇ ਬੱਚੇ ਵਿਆਹੇ ਗਏ ਸਾਰੇ, ਤਾਂ ਹੁਣ ਵੀ ਅਸੀਂ ਤੀਹ ਪੈਂਤੀ ਜਣੇ ਹੈਗੇ ਆ।
ਹਾਂ, ਵੈਰੀ ਗੁੱਡ, ਬਹੁਤ ਵਧੀਆ।
ਵੀਹ ਸਾਲ ਹੋ ਗਏ ਤੁਰ ਕੇ ਹੀ ਆਉਂਦੇ ਆ ਤੇ ਤੁਰ ਕੇ ਹੀ ਜਾਂਦੇ ਆ। ਮਾਤਾ ਰਾਣੀ ਬਹੁਤ ਕੁਛ ਦਿੰਦੀ ਆ, ਬਹੁਤ।
ਯੈਸ,
ਹਾਂਜੀ, ਸੰਗਤਾਂ ਲਈ ਵੀ ਅਸੀਂ ਇਹੀ ਸੁੱਖ ਮੰਗਦੇ, ਮਹਾਮਾਈ ਜਿੰਨਾ ਸਾਨੂੰ ਦਿੱਤਾ ਸੰਗਤਾਂ ਨੂੰ ਵੀ ਓਨਾ ਹੀ ਦੇ।
ਔਰ ਅਰੇ ਕੀ ਬਾਤ ਹੈ, ਬਹੁਤ ਵਧੀਆ ਗੱਲ ਹੈ ਜੀ।
ਹਾਂ, ਵੱਧ ਦੇ। ਹਾਂਜੀ ਹਾਂਜੀ, ਸੰਗਤਾਂ ਲਈ।
ਬਿਲਕੁਲ, ਆਪਣੇ ਲਈ ਸਾਰੇ ਮੰਗਦੇ ਆ, ਸੰਗਤਾਂ ਲਈ ਜਿਹੜਾ ਮੰਗਣਾ ਨਾ ਬਹੁਤ ਵੱਡੀ ਗੱਲ ਆ।
ਹਾਂਜੀ, ਪਹਿਲਾਂ ਸੰਗਤਾਂ ਲਈ ਮੰਗੀ ਤਾਂ ਬਾਅਦ ਚ ਆਪਦੇ ਲਈ ਮੰਗੀ।
ਅਰੇ ਕੀ ਬਾਤ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ, Thank you.
ਚਲੋ ਠੀਕ ਹੈ ਜੀ, thank you. ਤੇ ਹਾਂਜੀ।
ਹਾਂਜੀ, ਹੁਣ ਸਾਰਿਆਂ ਨੂੰ ਜੈ ਮਾਤਾ ਦੀ ਜੀ। ਜੈ ਮਾ- ਮੈਂ ਹਰ ਸਾਲ ਮਾਤਾ ਜੀ ਦੇ ਚਿੰਤਪੁਰਨੀ ਹਰ ਸਾਲ ਪੈਦਲ ਯਾਤਰਾ ਕਰਦੀ ਹਾਂ ਤੇ ਇਸ ਵਾਰ ਵੀ ਮੈਂ ਪੈਦਲ ਯਾਤਰਾ ਹੀ ਆ ਰਹੀ ਹਾਂ ਤੇ ਮਾਤਾ ਰਾਣੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਜੀ। ਇਸ ਦਰਬਾਰ ਤੇ ਸਾਡੀ ਬਹੁਤ ਆਸਥਾ ਜੁੜੀ ਹੋਈ ਹੈ। ਮਾਤਾ ਰਾਣੀ ਹਰ ਸਾਲ ਕੋਈ ਨਾ ਕੋਈ ਸਾਡੀ ਆਸ ਮੁਰਾਦ ਪੂਰੀ ਕਰਦੀ ਹੈ ਤੇ ਮੇਰੀ ਇਹੀ ਅਰਦਾਸ ਹੈ, ਮਾਤਾ ਚਿੰਤਪੁਰਨੀ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਜੈ ਮਾਤਾ ਚਿੰਤਪੁਰਨੀ ਜੀ। ਜੈ। ਕਿਸ ਨਾਮ ਹੈ ਪੰਡਿਤ ਜੀ? ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ।
ਭਾਈ ਜੈ ਮਾਤਾ ਦੀ, ਜੈ ਮਾਂ ਚਿੰਤਪੁਰਨੀ ਜੀ ਕਾ। ਭਾਜੀ ਇਹ ਮਾਤਾ ਜੀ ਦੇ ਇਹ, ਹਰ ਸਾਲ ਆਈਦਾ ਦਰਬਾਰ ਤੇ ਜੀ, ਹਰੇਕ ਦੀ ਮਨੋਕਾਮਨਾ ਮਾਤਾ ਜੀ ਪੂਰੀਆਂ ਕਰਨ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ ਦੋਸਤੋ, ਮੈਂ ਕੀਮਤੀ ਕਾਲੀਆ ਕਰਤਾਰਪੁਰ ਵਾਲਾ, ਤੁਹਾਡਾ ਆਪਣਾ ਦੋਸਤ ਵੀਰ।
ਦੁੱਖ ਮੇਰੇ ਵੀ ਜੇ ਦੇਵੇਂਗੀ ਤੂੰ ਘੱਟ ਮਾਂ, ਨੀ ਜਾਣਾ ਕੁਝ ਨੀ ਖਜ਼ਾਨਿਆਂ ਚੋਂ ਘੱਟ ਮਾਂ। ਤੇਰੇ ਹੁੰਦਿਆਂ ਮੈਂ ਜਿੰਦ ਕਾਨੂੰ ਰੋਲਾਂ ਹੀ ਨੀ ਮਾਏ ਮੇਰੀਏ, ਕੋਲ ਹੋਵੇਂ ਤੇ ਮੈਂ ਦੁੱਖ ਸਾਰੇ ਫੋਲਾਂ ਨੀ ਮਾਏ ਮੇਰੀਏ। ਜੈ ਜੈ ਮਾਤਾ ਦੀ ਜੀ।